ਨਾਮ ਜੀ ਵਾਹਿਗੁਰੂ ਸਾਹਿਬ ਜੀਓ। ਅਬਿਨਾਸ਼ੀ ਸੁਖ ਆਪਣ ਆਸਣ, ਤਹ ਜਨਮ ਮਰਨ ਕਹੋ ਕਹਾ ਬਿਨਾਸਨ। ਜਬ ਪੂਰਨ ਕਰਤਾ ਪ੍ਰਭ ਸੋਈ, ਤਬ ਜਮ ਕੀ ਤਰਾਸ ਕਹੋ ਕਿਸ ਹੋਈ। ਜਬ ਅਬਿਗਤ ਅਗੋਚਰ ਪ੍ਰਭ ਏਕਾ, ਤਬ ਚਿਤਰ ਗੁਪਤ ਕਿਛ ਪੂਛਤ ਲੇਖਾ। ਜਬ ਨਾਥ ਨਿਰੰਜਨ ਅਗੋਚਰ ਅਗਾਧੇ, ਤਬ ਕੌਣ ਛੁੱਟੇ ਕੌਣ ਬੰਧਨ ਬਾਧੇ। ਆਪਣ ਆਪ ਆਪ ਹੀ ਅਚਰਜਾ, ਨਾਨਕ ਆਪਨ ਰੂਪ ਆਪ ਹੀ ਉਪਰਜਾ। ਆਪਣ ਆਪ ਆਪ ਹੀ ਅਚਰਜਾ, ਨਾਨਕ ਆਪਣ ਰੂਪ ਆਪ ਹੀ ਉਪਰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰਮੁਖੋ ਪਾਵਨ ਬਚਨ ਆਪ ਜੀ ਨੇ ਸਰਵਨ ਕੀਤੇ ਨੇ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਇੱਕਵੀਂ ਅਸ਼ਟਪਦੀ ਦੀ ਇਹ ਤੀਸਰੀ ਪੌੜੀ ਹੈ। ਇਸ ਦੇ ਪਾਵਨ ਬਚਨਾਂ ਨੂੰ ਅੱਜ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਾਂਗੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਗੱਲ ਉਸ ਸਮੇਂ ਦੀ ਕਰ ਰਹੇ ਨੇ ਜਦੋਂ ਕੇਵਲ ਇੱਕ ਵਾਹਿਗੁਰੂ ਪਰਮੇਸ਼ਰ ਆਪਣੀ ਅਫਰ ਅਵਸਥਾ ਸੁੰਨ ਸਮਾਧ ਵਿੱਚ ਸੀ। ਜਦੋਂ ਪਰਮੇਸ਼ਰ ਤੋਂ ਬਿਨਾਂ ਦੂਸਰਾ ਕੁਝ ਵੀ ਨਹੀਂ ਸੀ, ਉਸ ਸਮੇਂ ਦੀ ਕਰ ਰਹੇ ਹੈ। ਔਰ ਹਰ ਪੌੜੀ ਦੇ ਵਿੱਚ ਇਹ ਗੱਲ ਪਾਤਸ਼ਾਹ ਕਹਿ ਰਹੇ ਹੈ।
ਤੋ ਪੜ੍ਹਦਿਆਂ ਪੜ੍ਹਦਿਆਂ ਇਸ ਇਹਨਾਂ ਬਚਨਾਂ ਨੂੰ ਵਿਚਾਰਦਿਆਂ ਵਿਚਾਰਦਿਆਂ ਮਨ ਵਿੱਚ ਇੱਕ ਸਵਾਲ ਹਰ ਇੱਕ ਸੱਜਣ ਦੇ ਪੈਦਾ ਹੋਵੇਗਾ ਕਿ ਜਦੋਂ ਉਸ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ ਸੀ, ਪਾਪ ਵੀ ਨਹੀਂ ਸੀ, ਪੁੰਨ ਵੀ ਨਹੀਂ ਸੀ, ਨਰਕ ਵੀ ਨਹੀਂ ਸੀ, ਸਵਰਗ ਵੀ ਨਹੀਂ ਸੀ, ਕੋਈ ਝੂਠ ਵੀ ਨਹੀਂ ਸੀ, ਦਿਨ ਵੀ ਨਹੀਂ ਸੀ, ਰਾਤ ਵੀ ਨਹੀਂ ਸੀ, ਕੁਛ ਵੀ ਨਹੀਂ ਸੀ, ਫਿਰ ਸਾਨੂੰ ਉਸ ਵੇਲੇ ਦੇ ਪਰਥਾਏ ਕਿਉਂ ਦੱਸਿਆ ਜਾ ਰਿਹਾ ਹੈ? ਗੁਰੂ ਪਾਤਸ਼ਾਹ ਨੇ ਸਾਨੂੰ ਕਿਉਂ ਬਿਆਨ ਕੀਤਾ? ਕਿਉਂਕਿ ਸਾਡਾ ਸੰਬੰਧ ਤੇ ਉਸ ਸਮੇਂ ਦੇ ਨਾਲ ਹੈ ਜਿਸ ਸਮੇਂ ਦੇ ਵਿੱਚ ਪਾਪ ਪੁੰਨ ਵੀ ਹੈ, ਦਿਨ ਰਾਤ ਵੀ ਹੈ, ਚੰਗਾ ਮਾੜਾ ਵੀ ਹੈ। ਸਾਡਾ ਸੰਬੰਧ ਉਸ ਸਮੇਂ ਦੇ ਨਾਲ ਹੈ। ਅਸਲ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਸ ਪਾਵਨ ਅਸ਼ਟਪਦੀ ਅੰਦਰ ਗੁਰਮੁਖੋ ਸਾਨੂੰ ਇੱਕ ਵੱਖਰੇ ਤਰੀਕੇ ਨਾਲ ਜੋੜ ਰਹੇ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਲ। ਆਪਾਂ ਛੋਟੀ ਜਿਹੀ ਇੱਕ ਉਦਾਹਰਨ ਲੈਂਦੇ ਹਾਂ, ਫਿਰ ਤੁਹਾਡੀ ਗੱਲ ਪਕੜ ਚ ਆਏਗੀ। ਇੱਕ ਬਹੁਤ ਵੱਡੇ ਰਾਜੇ ਦੇ ਰਿਸ਼ਤੇਦਾਰ ਰਾਜੇ ਨੂੰ ਮਿਲਣ ਵਾਸਤੇ ਉਹਦੇ ਰਾਜ ਮਹਿਲ ਵਿੱਚ ਆਏ। ਹੁਣ ਉਹ ਰਾਜੇ ਦੇ ਰਿਸ਼ਤੇਦਾਰ ਹੈ, ਉਹਨਾਂ ਵਿੱਚ ਰਾਜੇ ਵਰਗੀ ਕੋਈ ਤਾਕਤ, ਕੋਈ ਪਾਵਰ ਨਹੀਂ ਹੈ, ਹੈ ਤੇ ਇੱਕ ਆਮ ਇਨਸਾਨ ਹੀ ਨੇ। ਫਰਕ ਇਹ ਹੈ ਵੀ ਉਹ ਰਾਜੇ ਦੇ ਰਿਸ਼ਤੇਦਾਰ ਹੈ। ਉਹ ਰਿਸ਼ਤੇਦਾਰ ਜਦੋਂ ਆਪਣੇ ਘਰ ਵਿੱਚ ਰਹਿੰਦੇ ਨੇ ਉਦੋਂ ਉਹਨਾਂ ਨੂੰ ਸਲਾਮ ਵੀ ਕੋਈ ਨਹੀਂ ਕਰਦਾ। ਬਾਜ਼ਾਰ ਜਾਂਦੇ ਨੇ, ਸਭ ਕੁਝ ਮੁੱਲ ਹੀ ਲੈਣਾ ਪੈਂਦਾ ਹੈ। ਆਮ ਲੋਕਾਂ ਦੀ ਤਰ੍ਹਾਂ ਹੀ ਉਹ, ਉਹ ਸੰਸਾਰ ਵਿੱਚ ਰਹਿੰਦੇ ਨੇ। ਪਰ ਜਦੋਂ ਅੱਜ ਰਾਜੇ ਦੇ ਰਿਸ਼ਤੇਦਾਰ ਬਣ ਕੇ ਉਹ ਰਾਜੇ ਦੇ ਮਹਿਲ ਪਹੁੰਚੇ ਨਾ, ਫਿਰ ਦ-, ਰਾਜੇ ਦੇ ਦਰਬਾਰ ਦੇ, ਰਾਜੇ ਦੇ ਮਹਿਲ ਦੇ ਪਹਿਰੇਦਾਰਾਂ ਨੇ ਵੀ ਝੁੱਕ ਕੇ ਸਲਾਮ ਕੀਤਾ। ਪਹਿਲਾਂ ਤੇ ਸਾਨੂੰ ਕਿਸੇ ਨੇ ਸਲਾਮ ਨਹੀਂ ਕੀਤਾ, ਅੱਜ ਇਹ ਸਾਨੂੰ ਸਲਾਮ ਕਿਉਂ ਕਰ ਰਹੇ ਹੈ? ਰਾਜੇ ਦੇ ਮਹਿਲ ਅੰਦਰ ਪਹੁੰਚੇ, ਉੱਥੇ ਚੰਗਾ ਖਾਣਾ ਪੀਣਾ ਉਹਨਾਂ ਨੂੰ ਮਿਲਿਆ, ਖਾਣਾ ਖਾਂਦਿਆਂ ਹੋਇਆਂ ਉਹਨਾਂ ਨੇ ਪੁੱਛਿਆ ਵੀ ਇਹਦਾ ਕੋਈ ਮੁੱਲ ਲੱਗੇਗਾ ਸਾਨੂੰ? ਉਹ ਕਹਿਣ ਲੱਗੇ ਵੀ ਨਹੀਂ ਲੱਗਦਾ, ਅਸੀਂ ਬਾਹਰੋਂ ਖਾਂਦੇ ਹਾਂ ਤੇ ਲੱਗਦਾ, ਇੱਥੇ ਕਿਉਂ ਨਹੀਂ ਲੱਗਦਾ? ਉਹਨਾਂ ਦੱਸਿਆ ਵੀ ਤੁਸੀਂ ਰਾਜੇ ਦੇ ਰਿਸ਼ਤੇਦਾਰ ਹੋ, ਜਿਹੜਾ ਇਹਦਾ ਮਾਲਕ ਹੈ, ਜਿਹੜਾ ਇਸ ਸਭ ਕਾਸੇ ਦਾ ਮਾਲਕ ਹੈ ਨਾ, ਤੁਸੀਂ ਉਹਦੇ ਰਿਸ਼ਤੇਦਾਰ ਹੋ, ਇਸ ਕਰਕੇ ਤੁਹਾਨੂੰ ਇੱਥੇ ਕੁਛ ਨਹੀਂ ਕਿਸੇ ਨੇ ਕਹਿਣਾ। ਚਲਦਿਆਂ ਚਲਦਿਆਂ ਇੱਕ ਛੋਟਾ ਜਿਹਾ ਜਿਹੜਾ ਬੱਚਾ ਹੈ, ਉਹਦੇ ਕੋਲੋਂ ਇੱਕ ਬਹੁਤ ਵੱਡਾ ਗਮਲਾ ਟੁੱਟ ਗਿਆ। ਟੁੱਟ ਗਿਆ, ਬੜਾ ਕੀਮਤੀ ਸੀ। ਨੌਕਰ ਭੱਜ ਕੇ ਆਇਆ, ਉਹਨੇ ਗਮਲੇ ਨੂੰ ਸੰਭਾਲਿਆ, ਪਰ ਉਸ ਬੱਚੇ ਨੂੰ ਕੁਝ ਨਾ ਕਿਹਾ। ਉਹ ਬੱਚਾ ਬੜਾ ਹੈਰਾਨ ਹੈ, ਆਪਣੀ ਮਾਂ ਨੂੰ ਪੁੱਛਦਾ, ਮਾਂ ਸਾਡੇ ਕੋਲੋਂ ਕਦੇ ਘਰ ਵਿੱਚ ਦੁੱਧ ਵੀ ਡੁੱਲ ਜਾਏ ਤੂੰ ਤਾਂ ਵੀ ਸਾਨੂੰ ਮਾਰਨ ਪੈ ਜਾਂਦੀ ਹੈ, ਇੱਥੇ ਇੰਨਾ ਵੱਡਾ ਗਮਲਾ ਮੈਂ ਤੋੜ ਦਿੱਤਾ, ਮੈਨੂੰ ਕਿਹਾ ਹੀ ਕਿਸੇ ਨੇ ਕੁਛ ਨਹੀਂ। ਉਹ ਕਹਿਣ ਲੱਗੇ, ਪੁੱਤਰ ਇੱਥੇ ਸਾਨੂੰ ਗਲਤੀ ਕਰਨ ਤੋਂ ਬਾਅਦ ਵੀ ਕੋਈ ਕੁਝ ਨਹੀਂ ਕਹਿ ਰਿਹਾ, ਕਿਉਂਕਿ ਆਪਾਂ ਰਾਜੇ ਦੇ ਰਿਸ਼ਤੇਦਾਰ ਹੈ। ਰਾਜੇ ਦੇ ਬਾਗ ਵਿੱਚ ਗਏ। ਰਾਜੇ ਦੇ ਬਾਗ ਵਿੱਚ ਜਾ ਕੇ ਮਾਲੀ ਭੱਜ ਕੇ ਆਉਂਦਾ, ਉਹਨਾਂ ਨੂੰ ਨਮਸਕਾਰ ਕਰਦਾ ਵੀ ਰਿਸ਼ਤੇਦਾਰ ਆਏ ਆ ਰਾਜੇ ਦੇ। ਉਹ ਪੁੱਛਦੇ, ਅਸੀਂ ਖਾ ਸਕਦੇ ਹਾਂ ਇੱਥੋਂ? ਉਹ ਕਹਿੰਦੇ, ਜਿੰਨਾ ਮਰਜ਼ੀ ਖਾ ਸਕਦੇ ਹੋ। ਜੀ ਭਰ ਕੇ ਉਹਨਾਂ ਨੇ ਫਲ ਖਾਧੇ। ਵਾਪਸ ਤੁਰਨ ਲੱਗੇ, ਕਹਿਣ ਲੱਗੇ ਸਾਨੂੰ ਜੋ ਅਸੀਂ ਖਾਧਾ ਕੁਛ ਦੇਣਾ ਪਏਗਾ? ਕਹਿਣ ਲੱਗੇ ਨਹੀਂ, ਤੁਹਾਨੂੰ ਕੁਝ ਦੇਣ ਦੀ ਲੋੜ ਨਹੀਂ ਹੈ, ਇੱਥੇ ਖਾਣ ਦੀ ਪੈਸੇ ਉਹਨਾਂ ਨੂੰ ਦੇਣੇ ਪੈਂਦੇ ਨੇ, ਹਿਸਾਬ ਕਿਤਾਬ ਉਹਨਾਂ ਨੂੰ ਦੇਣਾ ਪੈਂਦਾ ਜਿਹੜੇ ਆਮ ਲੋਕੀ ਨੇ। ਤੁਸੀਂ ਆਮ ਥੋੜ੍ਹਾ, ਤੁਸੀਂ ਤੇ ਰਾਜੇ ਦੇ ਰਿਸ਼ਤੇਦਾਰ ਹੋ ਜਿਹੜਾ ਇਸ ਬਾਗ ਦਾ ਮਾਲਕ ਹੈ। ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ ਵੀ ਖਾਣ ਵੇਲੇ ਵੀ ਪੈਸੇ ਨਹੀਂ ਲੱਗਦੇ, ਤੋੜਨ ਦੇ ਉੱਤੇ ਗਲਤੀ ਉੱਤੇ ਕੋਈ ਸਜ਼ਾ ਨਹੀਂ ਮਿਲਦੀ, ਇੱਥੇ ਕੋਈ ਹਿਸਾਬ ਕਿਤਾਬ ਪੁੱਛਿਆ ਹੀ ਨਹੀਂ ਜਾਂਦਾ। ਕਾਰਨ ਕੀ ਹੈ? ਇਹ ਉਹਨਾਂ ਕੋਲੋਂ ਨਹੀਂ ਪੁੱਛਿਆ ਜਾਂਦਾ ਜਿਹੜੇ ਰਾਜੇ ਦੇ ਰਿਸ਼ਤੇਦਾਰ ਹੋਣ, ਜਿਨ੍ਹਾਂ ਦਾ ਸੰਬੰਧ ਰਾਜੇ ਦੇ ਨਾਲ ਹੋਵੇ, ਕਿਉਂਕਿ ਰਾਜਾ ਇਸ ਸਭ ਕੁਛ ਨੂੰ ਬਣਾਉਣ ਵਾਲਾ ਹੈ। ਗੁਰੂ ਪਾਤਸ਼ਾਹ ਨੇ ਸਾਨੂੰ ਇਹੀ ਸਮਝਾਇਆ ਇਸ ਪਾਵਨ ਅਸ਼ਟਪਦੀ ਅੰਦਰ। ਕਹਿਣ ਲੱਗੇ, ਸਿੱਖਾ ਤੇਰੇ ਕੋਲੋਂ ਕੋਈ ਨਰਕ ਸਵਰਗ ਨਹੀਂ ਪੁੱਛਿਆ ਜਾਣਾ, ਤੇਰੇ ਕੋਲੋਂ ਕੋਈ ਪਾਪ ਪੁੰਨ ਨਹੀਂ ਪੁੱਛਿਆ ਜਾਣਾ, ਤੇਰਾ ਹਿਸਾਬ ਕਿਤਾਬ ਕਿਸੇ ਨੇ ਨਹੀਂ ਪੁੱਛਣਾ। ਜੇ ਤੂੰ ਉਸ ਰਾਜੇ ਦਾ ਰਿਸ਼ਤੇਦਾਰ ਬਣ ਜਾਏ, ਉਹਦੇ ਰਿਸ਼ਤਾ ਗੰਢ ਲਵੇਂ ਜਿਹੜਾ ਇਸ ਸਭ ਕੁਛ ਨੂੰ ਬਣਾਉਣ ਵਾਲਾ ਹੈ, ਜਿਹੜਾ ਇਸ ਸਭ ਕਾਇਨਾਤ ਨੂੰ ਬਣਾਉਣ ਵਾਲਾ ਹੈ। ਜੇ ਤੂੰ ਆਪਣਾ ਰਿਸ਼ਤਾ ਉਸ ਇੱਕ ਪ੍ਰਭੂ ਨਾਲ ਬਣਾ ਲਵੇਂ ਨਾ, ਜਿਹਨੇ ਪਾਪ ਪੁੰਨ ਬਣਾਏ ਹੈ, ਜਿਹਨੇ ਨਰਕ ਸੁਰਗ ਬਣਾਇਆ, ਜਿਹਨੇ ਚਿੱਤਰ ਗੁਪਤ ਬਣਾਇਆ, ਜਿਹਨੇ ਸ਼ਿਵ ਬ੍ਰਹਮਾ ਮਹੇਸ਼ ਬਣਾਏ ਹੈ, ਜੇ ਤੂੰ ਉਸ ਇੱਕ ਬਣਾਉਣ ਵਾਲੇ ਰਾਜੇ ਦੇ ਨਾਲ ਜੁੜ ਜਾਏ, ਫਿਰ ਇਹਨਾਂ ਵਿੱਚੋਂ ਕਿਸੇ ਦੀ ਵੀ ਕੋਈ ਹਿੰਮਤ ਨਹੀਂ ਹੈ ਤੇਰੇ ਕੋਲੋਂ ਕੁਝ ਪੁੱਛ ਜਾਣ। ਬਸ ਆਹ ਗੁਰੂ ਪਾਤਸ਼ਾਹ ਸਾਨੂੰ ਕਹਿਣਾ ਚਾਹੁੰਦੇ ਹੈ, ਉਹ ਪਰਮੇਸ਼ਰ ਸਭ ਤੋਂ ਪਹਿਲਾਂ ਹੈ, ਉਸ ਤੋਂ ਪਹਿਲਾਂ ਕੁਛ ਵੀ ਨਹੀਂ ਹੈ। ਜੋ ਕੁਛ ਬਣਿਆ ਉਹਨੂੰ ਬਣਾਉਣ ਵਾਲਾ ਇੱਕ ਵਾਹਿਗੁਰੂ ਪਰਮੇਸ਼ਰ ਹੈ। ਜੇ ਤੂੰ ਉਹਦੇ ਤੋਂ ਦੂਰ ਰਹੇਗਾ, ਉਹਦੇ ਬਣਾਏ ਹੋਏ ਤੇਰੇ ਉੱਤੇ ਹੁਕਮ ਚਲਾਉਣਗੇ। ਉਸ ਵਾਹਿਗੁਰੂ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦਾ ਅਸਰ ਤੇਰੇ ਉੱਤੇ ਹੋਵੇਗਾ। ਪਰ ਜੇ ਤੂੰ ਉਸ ਬਣਾਉਣ ਵਾਲੇ ਇੱਕ ਵਾਹਿਗੁਰੂ ਦੇ ਨਾਲ ਰਿਸ਼ਤਾ ਬਣਾ ਲਵੇਂ, ਫਿਰ ਉਹਦੇ ਬਣਾਏ ਹੋਏ ਤੈਨੂੰ ਨਮਸਕਾਰ ਕਰਨਗੇ। ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੇ ਉੱਤੇ ਤੈਨੂੰ ਕੋਈ ਹਿਸਾਬ ਕਿਤਾਬ ਨਹੀਂ ਦੇਣਾ ਪਏਗਾ। ਇਸ ਕਰਕੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਤੂੰ ਉਹਦੇ ਨਾਲ ਜੁੜ ਜਿਹੜਾ ਸਭ ਤੋਂ ਪਹਿਲਾਂ ਹੈ, ਉਹਦੇ ਨਾਲ ਆਪਣਾ ਰਿਸ਼ਤਾ ਕਾਇਮ ਕਰ ਜਿਹੜਾ ਇਸ ਸਭ ਕੁਛ ਨੂੰ ਬਣਾਉਣ ਵਾਲਾ ਹੈ। ਇਹੀ ਗੱਲ ਪਾਤਸ਼ਾਹ ਸਾਨੂੰ ਕਹਿ ਰਹੇ ਨੇ। ਆਓ ਗੁਰਮੁਖੋ, ਆਪਾਂ ਨਾਲ ਨਾਲ ਇਹਦੇ ਅੱਖਰੀ ਅਰਥ ਸਮਝਦੇ ਹਾਂ। ਅਬਿਨਾਸ਼ੀ ਸੁਖ ਆਪਣ ਆਸਣ। ਅਬਿਨਾਸ਼ੀ ਨਾ ਨਾਸ਼ ਹੋਣ ਵਾਲਾ, ਅਮਰ, ਸਦੀਵੀ ਰਹਿਣ ਵਾਲਾ। ਸ਼ਬਦ ਹੈ ਬਿਨਾਸੀ, ਨਾਸ਼ ਹੋਣ ਵਾਲਾ, ਵਿਨਾਸ਼ ਹੋਣ ਵਾਲਾ। ਅੱਗੇ ਲੱਗ ਗਿਆ ਆੜਾ, ਨਾਸ਼ ਤੋਂ ਰਹਿਤ, ਜੋ ਕਦੇ ਨਾਸ਼ ਨਹੀਂ ਹੁੰਦਾ, ਕਦੇ ਖਤਮ ਨਹੀਂ ਹੁੰਦਾ, ਜਿਹਨੂੰ ਕਦੇ ਮੌਤ ਨਹੀਂ ਆਉਂਦੀ, ਅਬਿਨਾਸ਼ੀ। ਅਬਿਨਾਸੀ ਸੁਖ ਆਪਣ ਆਸਣ। ਜਦੋਂ ਉਹ ਵਾਹਿਗੁਰੂ ਪਰਮੇਸ਼ਰ ਸੁਖ ਦੇ ਵਿੱਚ ਆਪਣੇ ਨਿਜ ਆਸਣ ਤੇ ਬੈਠਾ ਸੀ, ਆਪਣ ਆਸਣ, ਜਦੋਂ ਆਪਣੇ ਆਸਣ ਦੇ ਉੱਤੇ ਉਹ ਵਾਹਿਗੁਰੂ ਪਰਮੇਸ਼ਰ ਬੈਠਾ ਸੀ, ਤਹ ਜਨਮ ਮਰਨ ਕਉ ਕਹਾ ਬਿਨਾਸਨ।
ਉਦੋਂ ਜਨਮ ਤੇ ਮਰਨ ਕਿੱਥੇ ਸੀ? ਭਾਵ ਕਿ ਨਹੀਂ ਸੀ। ਉਹ ਆਪਣੇ ਆਸਣ ਤੋਂ ਉੱਠਿਆ, ਉਹਨੇ ਇਹ ਹੁਕਮ ਵਰਤਾਰਾ ਵਰਤਾਇਆ, ਕੀਤਾ ਪਸਾਉ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਪਸਾਉ ਦਾ ਅਰਥ ਹੈ ਪਸਾਰਾ, ਕਵਾਓ ਦਾ ਅਰਥ ਹੈ ਹੁਕਮ। ਕੀਤਾ ਪਸਾਓ ਏਕੋ ਕਵਾਓ, ਉਹਦੇ ਇੱਕ ਹੁਕਮ ਦੇ ਨਾਲ ਹੀ ਸਾਰਾ ਪਸਾਰਾ ਬਣ ਗਿਆ। ਜਿਵੇਂ ਆਪਾਂ ਈਸਾਈਅਤ ਵਿੱਚ ਪੜ੍ਹਦੇ ਹਾਂ ਨਾ, ਬਾਈਬਲ ਦੇ ਵਿੱਚ ਵੀ ਛੇ ਦਿਨ ਪਰਮਾਤਮਾ ਨੂੰ ਬਣਾ ਸ੍ਰਿਸ਼ਟੀ ਬਣਾਉਣ ਤੇ ਲੱਗੇ, ਉਹ ਸੱਤਵੇਂ ਦਿਨ ਆਰਾਮ ਕੀਤਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਬਿਲਕੁਲ ਨਹੀਂ, ਉਹਨੂੰ ਬਣਾਉਣ ਲੱਗਿਆਂ ਕੋਈ ਸਮਾਂ ਨਹੀਂ ਲੱਗਦਾ, ਉਹਨੂੰ ਕੋਈ ਚੀਜ਼ ਬਣਾਉਣ ਲੱਗਿਆਂ ਦਿਨ ਨਹੀਂ ਲੱਗਦੇ। ਉਹਨੇ ਤਾਂ ਬਸ ਇੱਕ ਕਵਾਓ, ਇੱਕ ਹੁਕਮ ਹੀ ਕਰਨਾ ਹੈ, ਉਹਦੇ ਹੁਕਮ ਵਿੱਚ ਸਭ ਕੁਝ ਉਸੇ ਸਮੇਂ ਬਣ ਜਾਣਾ ਹੈ। ਅਬਨਾਸੀ ਸੁਖ ਆਪਣ ਆਸਨ, ਜਦੋਂ ਉਹ ਨਾ ਨਾਸ਼ ਹੋਣ ਵਾਲਾ ਪ੍ਰਭੂ ਆਪਣੇ ਨਿਜ ਆਸਣ ਤੇ ਬੈਠਾ ਸੀ। ਤੈ ਜਨਮ ਮਰਨ ਕਉ ਕਹਾ ਬਿਨਾਸਨ, ਬਿਨਾਸਨ ਹੁੰਦਾ ਨਾਸ਼ਤਾ, ਤਬਾਹੀ। ਨਾ ਉਦੋਂ ਜਨਮ ਤੇ ਮਰਨ ਸੀ, ਕਿਉਂਕਿ ਜੰਮਣਾ ਮਰਨਾ ਤੇ ਜੀਵਾਂ ਨੇ ਹੈ ਨਾ, ਆਦ ਅੰਤ ਤੇ ਸ੍ਰਿਸ਼ਟੀ ਦਾ ਹੋਣਾ ਹੈ ਨਾ। ਸ੍ਰਿਸ਼ਟੀ ਬਣੇਗੀ, ਉਹਦਾ ਜਨਮ ਹੋਵੇਗਾ ਤੇ ਕੋਈ ਮਰੇਗਾ। ਜਨਮੰ ਤਾਂ ਮਰਨ, ਜਦੋਂ ਜੰਮਿਆ ਹੀ ਕੋਈ ਨਹੀਂ, ਬਣਿਆ ਹੀ ਕੋਈ ਨਹੀਂ, ਫਿਰ ਨਾਸ਼ ਵੀ ਕਿਸ ਦਾ ਹੋਣਾ ਹੈ। ਕਹਾਂ ਬਿਨਾਸਨ, ਉਦੋਂ ਵਿਨਾਸ਼ ਵੀ ਨਹੀਂ ਸੀ, ਉਦੋਂ ਕੋਈ ਤਬਾਹੀ ਵੀ ਨਹੀਂ ਸੀ। ਜਬ ਪੂਰਨ ਕਰਤਾ ਪ੍ਰਭ ਸੋਏ, ਸੋਏ ਦਾ ਅਰਥ ਹੈ ਉਹ ਵਾਹਿਗੁਰੂ, ਜਿਸ ਵੇਲੇ ਕੇਵਲ ਉਹ ਇੱਕ ਪੂਰਨ ਵਾਹਿਗੁਰੂ ਪਰਮੇਸ਼ਰ ਸੀ। ਤਬ ਜਮ ਕੀ ਤਰਾਸ, ਉਸ ਵੇਲੇ, ਤਬ ਦਾ ਕੀ ਅਰਥ ਹੈ? ਉਸ ਵੇਲੇ ਜਮ ਕੀ ਤਰਾਸ। ਤਰਾਸ ਕੀ ਹੁੰਦਾ ਗੁਰਮੁਖੋ? ਤਰਾਸ ਦਾ ਅਰਥ ਜੇ ਆਪਾਂ ਸੌਖਾ ਕਰੀਏ ਨਾ, ਮੁਸੀਬਤ ਆਉਣ ਤੋਂ ਪਹਿਲਾਂ ਮੁਸੀਬਤ ਦਾ ਡਰ, ਉਹਨੂੰ ਕਹਿੰਦੇ ਤਰਾਸ। ਜਮ ਕੀ ਤਰਾਸ ਦਾ ਕੀ ਅਰਥ ਹੈ? ਜਮਦੂਤ ਆਉਣ ਤੋਂ ਪਹਿਲਾਂ ਜਮਦੂਤਾਂ ਦਾ ਡਰ।
ਮੌਤ ਆਉਣ ਤੋਂ ਪਹਿਲਾਂ ਮੌਤ ਦਾ ਡਰ, ਕਹਿੰਦੇ ਨੇ ਤਰਾਸ ਹੈ। ਮੌਤ ਇੱਕ ਵਾਰੀ ਆਉਂਦੀ ਹੈ, ਪਰ ਜਿਹੜਾ ਮੌਤ ਦਾ ਤਰਾਸ ਸੀ ਨਾ, ਡਰ ਹੈ, ਉਹ ਚੌਵੀ ਘੰਟੇ ਸਾਡੇ ਸਿਰ ਤੇ ਖੜਾ ਰਹਿੰਦਾ ਹੈ। ਮੁਸੀਬਤ ਆਉਣ ਤੋਂ ਪਹਿਲਾਂ, ਮੌਤ ਆਉਣ ਤੋਂ ਪਹਿਲਾਂ, ਦੁੱਖ ਆਉਣ ਤੋਂ ਪਹਿਲਾਂ ਉਹ ਉਹਦਾ ਡਰ ਹੁੰਦਾ ਹੈ, ਉਹਨੂੰ ਤਰਾਸ ਕਿਹਾ ਜਾਂਦਾ ਹੈ। ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਦੋਂ ਉਹ ਕੇਵਲ ਇੱਕ ਵਾਹਿਗੁਰੂ ਹੀ ਸੀ, ਉਦੋਂ ਫਿਰ ਮੌਤ ਦੇ ਜਮਦੂਤਾਂ ਦਾ ਡਰ ਵੀ ਕਿਹਨੂੰ ਸੀ? ਕਹੋ ਕਿਸ ਹੋਏ, ਦੱਸੋ ਭਾਈ ਕਿਹਨੂੰ ਹੋਵੇਗਾ? ਕਿਸੇ ਨੂੰ ਨਹੀਂ ਹੋਵੇਗਾ। ਇਹ ਸਭ ਕੁਝ ਉਦੋਂ ਬਣਿਆ ਜਦੋਂ ਪਰਮਾਤਮਾ ਨੇ ਇਹ ਜੀਵਾਂ ਨੂੰ ਬਣਾਇਆ, ਇਹਨਾਂ ਨੇ ਪਾਪ ਪੁੰਨ ਕੀਤੇ, ਜੰਮੇ ਜੀਵ ਪੈਦਾ ਹੋਏ ਤੇ ਫਿਰ ਮਰਨ ਦਾ ਹੁਕਮ ਜਾਰੀ ਹੋਇਆ। ਕਿਉਂਕਿ ਪਹਿਲਾਂ ਤੇ ਬਣਾਇਆ ਹੀ ਹੋਵੇਗਾ ਨਾ, ਨਾਸ਼ ਤੇ ਬਾਅਦ ਵਿੱਚ ਕੀਤਾ। ਤੋ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਭਾਈ, ਜੋ ਆਪਾਂ ਸ਼ੁਰੂਆਤ ਵਿੱਚ ਸਾਖੀ 'ਚ ਸਮਝਿਆ। ਅੱਛਾ, ਇੱਕ ਬੇਨਤੀ ਨਾ ਹੋਰ ਸਮਝੋ ਜੀ ਬੜੇ ਧਿਆਨ ਨਾਲ, ਕਿਉਂਕਿ ਆਪਾਂ ਪਰਿਵਾਰ ਦੀ ਤਰ੍ਹਾਂ ਬੈਠੇ ਹਾਂ। ਯਤਨ ਕਰਿਆ ਕਰੋ, ਜਦੋਂ ਕਥਾ ਆਰੰਭ ਹੁੰਦੀ ਹੈ ਸਾਰੇ ਉਦੋਂ ਪਹੁੰਚੋ। ਭੈਣ ਜੀ ਲੇਟ ਪਹੁੰਚੇ ਨੇ, ਇਹਨਾਂ ਨੂੰ ਉਹ ਸਾਖੀ ਬਿਲਕੁਲ ਸਮਝ ਨਹੀਂ ਲੱਗਣੀ ਜਿਹੜੀ ਆਪਾਂ ਸ਼ੁਰੂਆਤ ਵਿੱਚ ਰਾਜੀ ਵਾਲੀ ਸਮਝਾਈ, ਇਹਨਾਂ ਨੂੰ ਪਕੜ ਵਿੱਚ ਨਹੀਂ ਆਉਣੀ, ਔਰ ਉਹਦੇ ਤੋਂ ਬਿਨਾਂ ਆ ਗੱਲ ਨਹੀਂ ਸਮਝ ਆਉਣੀ ਸਾਰੀ। ਇਸ ਕਰਕੇ ਜਦੋਂ ਯਤਨ ਕਰਿਆ ਕਰੋ, ਠੀਕ ਹੈ ਲੇਟ ਹੋ ਜਾਂਦੇ ਆਪਾਂ ਕਈ ਵਾਰ, ਪਰ ਯਤਨ ਕਰਿਆ ਕਰੋ ਵੀ ਸ਼ੁਰੂਆਤ ਵਿੱਚ ਹੀ ਪਹੁੰਚ ਜਾਈਏ ਗੱਲ। ਜਬ ਤਬ ਜਮ ਕੀ ਤਰਾਸ ਕਹੋ ਕਿਸ ਹੋਏ, ਜਬ ਅਬਿਗਤ ਅਗੋਚਰ ਪ੍ਰਭ ਏਕਾ। ਅਬਿਗਤ ਹੁੰਦਾ ਅਦ੍ਰਿਸ਼ਟ, ਦ੍ਰਿਸ਼ਟਮਾਨ ਦਾ ਅਰਥ ਹੈ ਆਕਾਰ ਰੂਪ। ਜਦੋਂ ਉਹ ਪਰਮਾਤਮਾ ਆਕਾਰ ਰੂਪ ਦੇ ਵਿੱਚ ਨਹੀਂ ਸੀ, ਅਗੋਚਰ, ਅਗੋਚਰ ਹੁੰਦਾ ਇੰਦਰੀਆਂ ਦੀ ਪਹੁੰਚ ਤੋਂ ਪਰੇ, ਜਿਹਦੇ ਜਿਸ ਤੱਕ ਸਾਡੇ ਇਹ ਗਿਆਨ ਇੰਦਰੇ ਨਹੀਂ ਪਹੁੰਚ ਸਕਦੇ। ਸਾਡੀਆਂ ਇਹ ਅੱਖਾਂ, ਸਾਡੇ ਇਹ ਕੰਨ, ਸਾਡਾ ਇਹ ਬੁੱਧੀ, ਦਿਮਾਗ ਕੁਛ ਵੀ ਨਹੀਂ ਪਹੁੰਚ ਸਕਦਾ, ਉਹਨੂੰ ਕਹਿੰਦੇ ਅਗੋਚਰ ਹੈ। ਇਹ ਸਾਡੇ ਗੋਚਰ ਤੋਂ ਪਰੇ ਹੈ। ਜਬ ਅਬਿਗਤ ਅਗੋਚਰ ਪ੍ਰਭ ਏਕਾ, ਜਦੋਂ ਇੱਕ ਉਹ ਵਾਹਿਗੁਰੂ ਸੀ, ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਫਿਰ ਚਿੱਤਰ ਗੁਪਤ ਉਦੋਂ ਲੇਖਾ ਵੀ ਕਿਹਨੂੰ ਪੁੱਛਦਾ ਹੋਏਗਾ?
ਅਰਥ ਕੀ ਬਣਿਆ? ਸਿੱਖਾ, ਜਿਹੜਾ ਸਭ ਤੋਂ ਪਹਿਲਾਂ ਸੀ ਨਾ, ਜਦੋਂ ਕੁਛ ਵੀ ਨਹੀਂ ਸੀ, ਇਸ ਸਭ ਕੁਛ ਨੂੰ ਜਨਮ ਤੇ ਮਰਨ ਨੂੰ ਬਣਾਉਣ ਵਾਲਾ ਉਹ ਹੈ, ਜਮਾਂ ਨੂੰ ਬਣਾਉਣ ਵਾਲਾ ਉਹ ਹੈ, ਚਿੱਤਰਗੁਪਤ ਨੂੰ ਬਿਠਾਉਣ ਵਾਲਾ ਉਹ ਹੈ, ਜਿਹਦਾ ਰਿਸ਼ਤੇਦਾਰੀ ਉਸ ਇੱਕ ਪ੍ਰਭੂ ਪਰਮੇਸ਼ਰ ਨਾਲ ਪੈਦਾ ਹੋ ਗਈ ਨਾ, ਚਿੱਤਰਗੁਪਤ ਦੀ ਹਿੰਮਤ ਨਹੀਂ ਆ ਉਹਦੇ ਕੋਲੋਂ ਕੁਛ ਪੁੱਛ ਲਵੇ। ਜਿਵੇਂ ਆਪਾਂ ਸ਼ੁਰੂਆਤ ਵਿੱਚ ਵਿਚਾਰਿਆ ਵੀ ਰਾਜੇ ਦੇ ਨੌਕਰਾਂ ਦੇ ਕੋਲੇ ਕੋਈ ਹਿੰਮਤ ਨਹੀਂ ਹੈ ਵੀ ਉਹ ਰਾਜੇ ਦੇ ਰਿਸ਼ਤੇਦਾਰਾਂ ਕੋਲੋਂ ਕੁਛ ਪੁੱਛ ਲੈਣਾ। ਉਹ ਕਹਿੰਦਾ ਨਹੀਂ ਜੀ, ਤੁਸੀਂ ਤਾਂ ਰਾਜੇ ਦੇ ਰਿਸ਼ਤੇਦਾਰ ਹੋ, ਤੁਹਾਡੇ ਕੋਲ ਥੋੜ੍ਹਾ ਕੁਛ ਪੁੱਛਣਾ ਕਦੇ। ਬਸ ਪਾਤਸ਼ਾਹ ਕਹਿੰਦੇ ਚਿੱਤਰ ਗੁਪਤ ਲੇਖਾ ਉਹਨਾਂ ਕੋਲੋਂ ਪੁੱਛਦਾ ਹੈ। ਜਮਦੂਤ ਜਮ ਕੀ ਤਰਾਸ, ਜਮਦੂਤਾਂ ਦੀ ਤਰਾਸ ਉਹਨਾਂ ਨੂੰ ਆਉਂਦੀ ਹੈ ਜਿਹੜੇ ਰੱਬ ਤੋਂ ਟੁੱਟੇ ਹੋਏ ਨੇ, ਜਿਨ੍ਹਾਂ ਨੇ ਆਪਣਾ ਰਿਸ਼ਤਾ ਇੱਕ ਵਾਹਿਗੁਰੂ ਪਰਮੇਸ਼ਰ ਸਭ ਤੋਂ ਵੱਡੇ ਰਾਜੇ ਨਾਲ ਗੰਢ ਲਿਆ ਨਾ, ਉਹਨਾਂ ਨੂੰ ਫਿਰ ਚਿੱਤਰਗੁਪਤ ਨਹੀਂ ਲੇਖਾ ਪੁੱਛਦਾ। ਅਸੀਂ ਪੜ੍ਹਦੇ ਹਾਂ ਗੁਰੂ ਅਰਜਨ ਸਾਹਿਬ ਦੇ ਬਚਨ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਹੁੰਦਾ ਨਾ ਗੁਰਮੁਖੋ ਇਦਾਂ, ਆਮ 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 ਅਸੀਂ ਗੱਡੀ ਤੇ ਜਾਈਏ, ਦਸ ਥਾਂ ਰੋਕਦੇ ਆ, ਟੈਕਸ ਦਿਓ ਜੀ, ਟੋਲ ਟੈਕਸ ਦਿਓ ਜੀ, ਚੈੱਕ ਕਰਾਓ ਜੀ। ਤੇ ਜਿਹਦੇ ਗੱਡੀ ਦੇ ਉੱਤੇ ਲਾਲ ਬੱਤੀ ਲੱਗੀ ਹੋਵੇ, ਉਹੀ ਬੰਦੇ ਉਸ ਗੱਡੀ ਨੂੰ ਸਲਾਮ ਕਰਦੇ ਆ। ਉਹਨਾਂ ਨੂੰ ਪੁੱਛੀਏ ਵੀ ਸਾਡੇ ਕੋਲੋਂ ਤੁਸੀਂ ਸਭ ਕੁਝ ਪੁੱਛੀ ਜਾਂਦੇ ਹੋ, ਉਹਨੂੰ ਤੁਸੀਂ ਨਮਸਕਾਰਾਂ ਕਰੀ ਜਾਂਦੇ ਹੋ। ਉਹ ਕਹਿੰਦਾ ਉਹ ਲਾਲ ਬੱਤੀ ਵਾਲਾ ਹੈ। ਬਸ ਆਹੀ ਹੈ ਗੁਰਮੁਖੋ, ਜਿਹਦੇ ਕੋਲੇ ਪਰਮੇਸ਼ਰ ਦੇ ਨਾਮ ਦੀ ਲਾਲ ਬੱਤੀ ਹੋਏਗੀ ਨਾ, ਵਾਹਿਗੁਰੂ ਦੇ ਸਿਮਰਨ ਦੀ ਲਾਲ ਬੱਤੀ ਹੋਵੇਗੀ, ਫਿਰ ਲੇਖਾ ਕੋਈ ਨਾ ਪੁੱਛਾਈ, ਉਹਨੂੰ ਹਿਸਾਬ ਕਿਤਾਬ ਕੋਈ ਨਹੀਂ ਪੁੱਛਦਾ। ਇੱਦਾਂ ਹੁੰਦਾ ਹੈ। ਇਹੀ ਗੱਲ ਪਾਤਸ਼ਾਹ ਕਹਿੰਦੇ, ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਜਦੋਂ ਇੱਕ ਵਾਹਿਗੁਰੂ ਹੀ ਸੀ ਉਦੋਂ ਕੋਈ ਚਿੱਤਰ ਗੁਪਤ ਲੇਖਾ ਪੁੱਛਣ ਵਾਲਾ ਹੈ ਹੀ ਨਹੀਂ ਸੀ। ਤੇ ਜੇ ਅੱਜ ਤੂੰ ਵੀ ਉਸ ਵਾਹਿਗੁਰੂ ਦੇ ਨਾਲ ਜੁੜ ਜਾਵੇਂ, ਲੇਖਾ ਤੇਰਾ ਵੀ ਪੁੱਛਣ ਵਾਲਾ ਕੋਈ ਨਹੀਂ ਹੈ। ਕਿਉਂ? ਕਿਉਂਕਿ ਜਿਹਦੇ ਨਾਲ ਤੂੰ ਜੁੜਿਆ ਉਹ ਇਸ ਲੇਖੇ ਤੋਂ ਪਹਿਲਾਂ ਦਾ ਹੈ। ਜਿਹੜੇ ਜਮਦੂਤਾਂ ਤੋਂ ਤੂੰ ਡਰਦਾ ਹੈ, ਉਹ ਪਰਮਾਤਮਾ ਉਸ ਜਮਦੂਤਾਂ ਨੂੰ ਬਣਾਉਣ ਵਾਲਾ ਹੈ, ਉਹਨਾਂ ਤੋਂ ਪਹਿਲਾਂ ਦਾ ਹੈ। ਜਿਹੜੇ ਨਰਕ ਤੇ ਸਵਰਗ ਦੇ ਡਰ ਤੇ ਲਾਲਚ ਵਿੱਚ ਤੂੰ ਪਿਆ ਹੋਇਆ ਹੈ, ਉਹ ਪਰਮਾਤਮਾ ਉਸ ਨਰਕ ਸਵਰਗ ਤੋਂ ਪਹਿਲਾਂ ਦਾ ਹੈ।
ਤੇਰੀ ਤਾਂ ਰਿਸ਼ਤੇਦਾਰੀ ਸਭ ਤੇ ਸਭ ਨੂੰ ਬਣਾਉਣ ਵਾਲੇ ਦੇ ਨਾਲ ਹੈ, ਫਿਰ ਤੂੰ ਇਹਨਾਂ ਤੋਂ ਕਿਉਂ ਡਰਦਾ ਹੈ? ਚਿੱਤਰ ਗੁਪਤ ਕਿਸ ਪੂਛਤ ਲੇਖਾ, ਜਬ ਨਾਥ ਨਿਰੰਜਨ ਅਗੋਚਰ ਅਗਾਧੇ। ਜਬ ਦਾ ਅਰਥ ਹੈ ਜਦੋਂ, ਨਾਥ ਨਿਰੰਜਨ, ਜਦੋਂ ਇੱਕ ਨਾਥ ਨਿਰੰਜਨ, ਨਿਰੰਜਨ ਦਾ ਅਰਥ ਹੈ ਗੁਰਮੁਖੋ ਮਾਇਆ ਦੀ ਕਾਲਖ ਤੋਂ ਪਰੇ। ਇੱਕ ਗੁਣਵਾਚਕ ਨਾਮ ਹੈ ਨਾ ਵਾਹਿਗੁਰੂ ਦਾ ਨਿਰੰਜਨ, ਐਸਾ ਨਾਮ ਨਿਰੰਜਨ ਹੋਏ। ਨਿਰੰਜਨ ਦਾ ਅਰਥ ਹੈ ਅੰਜਨ ਤੋਂ ਰਹਿਤ। ਅੰਜਨ ਦਾ ਅਰਥ ਹੁੰਦਾ ਸੁਰਮਾ, ਸੁਰਮੇ ਦਾ ਅਰਥ ਹੁੰਦਾ ਕਾਲਖ, ਮਾਇਆ ਦੀ ਕਾਲਖ। ਜਿਹੜਾ ਮਾਇਆ ਦੀ ਕਾਲਖ ਤੋਂ, ਮਾਇਆ ਦੇ ਪ੍ਰਭਾਵ ਤੋਂ ਪਰੇ, ਜਿਹਦੇ ਉੱਤੇ ਮਾਇਆ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਇੱਕ ਬੇਨਤੀ ਹੋਰ ਸਮਝੋ ਜੋ ਸਾਨੂੰ ਇਸ ਅਸ਼ਟਪਦੀ ਵਿੱਚੋਂ ਸਮਝ ਲੱਗ ਰਹੀ ਹੈ। ਪਰਮਾਤਮਾ ਸਭ ਨੂੰ ਬਣਾਉਣ ਵਾਲਾ ਹੈ, ਪਰ ਉਹਨੂੰ ਕਿਸੇ ਨੇ ਨਹੀਂ ਬਣਾਇਆ। ਪਰਮਾਤਮਾ ਦਾ ਹੁਕਮ ਸਭ ਤੇ ਚੱਲਦਾ ਹੈ, ਪਰ ਪਰਮਾਤਮਾ ਦੇ ਉੱਪਰ ਕਿਸੇ ਦਾ ਹੁਕਮ ਨਹੀਂ ਚੱਲਦਾ। ਪਰਮਾਤਮਾ ਸਾਰੀ ਮਰਿਆਦਾ ਬਣਾਉਣ ਵਾਲਾ ਹੈ, ਪਰ ਪਰਮਾਤਮਾ ਕਿਸੇ ਮਰਿਆਦਾ ਦੇ ਅਧੀਨ ਨਹੀਂ ਹੈ। ਪਰਮਾਤਮਾ ਹੀ ਸਭ ਨਿਯਮ ਘੜਨ ਵਾਲਾ ਹੈ, ਕਾਨੂੰਨ ਬਣਾਉਣ ਵਾਲਾ ਹੈ, ਹੁਕਮ ਬਣਾਉਣ ਵਾਲਾ ਹੈ, ਪਰ ਉਹਦੇ ਉੱਤੇ ਕੋਈ ਕਾਨੂੰਨ, ਕੋਈ ਮਰਿਆਦਾ, ਕੋਈ ਹੁਕਮ ਨਹੀਂ ਚੱਲਦਾ। ਉਹ ਇਸ ਹੁਕਮ ਤੋਂ, ਇਸ ਮਰਿਆਦਾ ਤੋਂ ਉੱਪਰ ਹੈ। ਇਹ ਚੇਤਾ ਰੱਖੋ ਜੀ। ਮਰ ਕੋਈ ਕਿਸੇ ਤਰ੍ਹਾਂ ਦੀ ਮਰਿਆਦਾ ਉਸ ਪਰਮਾਤਮਾ ਦੇ ਉੱਪਰ ਲਾਗੂ ਨਹੀਂ ਹੁੰਦੀ, ਉਹ ਕੁਝ ਵੀ ਕਰ ਸਕਦਾ ਹੈ ਉਹ। ਇਸ ਕਰਕੇ ਪਾਤਸ਼ਾਹ ਕਹਿੰਦੇ ਜਬ ਨਾਥ ਨਿਰੰਜਨ ਅਗੋਚਰ, ਇੰਦਰੀਆਂ ਦੀ ਪਹੁੰਚ ਤੋਂ ਪਰੇ, ਅਗਾਧੇ ਅਥਾਹ, ਤਬ ਕੌਣ ਛੁੱਟੇ ਕੌਣ ਬੰਧਨ ਬਾਧੇ। ਫਿਰ ਉਦੋਂ ਕੌਣ ਛੁੱਟਦੇ ਸਨ ਤੇ ਕੌਣ ਬੰਨੇ ਜਾਂਦੇ ਸਨ? ਭਾਵ ਕੋਈ ਵੀ ਨਹੀਂ ਸੀ। ਨਾ ਉਦੋਂ ਕੋਈ ਵਿਕਾਰਾਂ ਤੋਂ ਛੁੱਟਦਾ ਸੀ, ਨਾ ਕੋਈ ਵਿਕਾਰਾਂ ਵਿੱਚ ਬੰਨਿਆ ਹੋਇਆ ਸੀ, ਕਿਉਂਕਿ ਪਰਮਾਤਮਾ ਨੇ ਵਿਕਾਰ ਹੀ ਨਹੀਂ ਸਨ ਬਣਾਏ ਅਜੇ। ਕੌਣ ਪਾਪਾਂ ਤੋਂ ਦੂਰ ਹੋ ਗਿਆ, ਕੌਣ ਪਾਪਾਂ ਦੇ ਵਿੱਚ ਫਸ ਗਿਆ, ਇਹ ਕੁਛ ਵੀ ਨਹੀਂ ਸੀ, ਕਿਉਂਕਿ ਪਰਮਾਤਮਾ ਨੇ ਅਜੇ ਪਾਪ ਬਣਾਇਆ ਹੀ ਨਹੀਂ ਸੀ। ਪਾਪ ਪੁੰਨ ਤਬ ਕਹਤੇ ਹੋਤਾ, ਇਹ ਤਾਂ ਉਸ ਵਾਹਿਗੁਰੂ ਤਾਂ ਉਸ ਤੋਂ ਵੀ ਪਹਿਲਾਂ ਦਾ ਹੈ। ਅਰਥ ਕੀ ਬਣਿਆ? ਭਾਈ ਤੂੰ ਬੰਧਨਾਂ ਤੋਂ ਬਚ ਸਕਦਾ ਹੈ, ਤੂੰ ਪਾਪਾਂ ਤੇ ਵਿਕਾਰਾਂ ਤੋਂ ਬਚ ਸਕਦਾ ਹੈ, ਤੇਰੇ ਉੱਤੇ ਪਾਪ ਪੁੰਨ ਇਹ ਬੰਧਨ ਵਿਕਾਰ ਨਹੀਂ ਅਸਰ ਕਰਨਗੇ ਜੇ ਤੂੰ ਸਭ ਤੋਂ ਪਹਿਲਾਂ ਇਹਨਾਂ ਪਾਪਾਂ ਪੁੰਨਾਂ ਵਿਕਾਰਾਂ ਨੂੰ ਬਣਾਉਣ ਵਾਲੇ ਪਰਮਾਤਮਾ ਨਾਲ ਜੁੜ ਜਾਈਂ।
ਫਿਰ ਤੈਨੂੰ ਇਹਨਾਂ ਦੇ ਵਿੱਚੋਂ ਕੋਈ ਚੀਜ਼ ਅਸਰ ਨਹੀਂ ਕਰੇਗੀ। ਤੂੰ ਤੂੰ ਨਿਰੰਜਣ ਨਾਲ ਜੁੜ ਕੇ ਤੂੰ ਖੁਦ ਅੰਜਨ ਤੋਂ ਰਹਿਤ ਹੋ ਜਾਏਗਾ। ਅਖੀਰ ਤੇ ਪਾਤਸ਼ਾਹ ਕਹਿੰਦੇ, ਆਪਨ ਆਪ ਆਪ ਹੀ ਅਚਰਜਾ। ਸਭ ਕੁਝ ਬਣਾਉਣ ਵਾਲਾ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ, ਉਹਨੂੰ ਕਿਸ ਨੇ ਬਣਾਇਆ? ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਆਪਣ ਆਪ, ਉਹਨੂੰ ਨਹੀਂ ਬਣਾਉਣ ਵਾਲਾ ਕੋਈ, ਉਹ ਆਪਣੇ ਆਪ ਤੋਂ ਬਣਿਆ। ਆਪਣੇ ਆਪ ਤੋਂ ਕਿਵੇਂ ਬਣਿਆ, ਕਦੋਂ ਬਣਿਆ? ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ। ਮੰਨਿਆ ਉਹ ਪਰਮਾਤਮਾ ਆਪਣੇ ਆਪ ਤੋਂ ਬਣਿਆ, ਪਰ ਕਦੋਂ ਬਣਿਆ? ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ, ਪਿਤਾ ਕਾ ਜਨਮ ਕੈ ਜਾਣੈ ਪੂਤ। ਪਿਤਾ ਦੇ ਜਨਮ ਨੂੰ ਪੁੱਤਰ ਕਿਵੇਂ ਜਾਣ ਸਕਦਾ ਹੈ? ਪਰਮਾਤਮਾ ਦੇ ਬਣਾਏ ਹੋਏ ਜੀਵ ਉਸ ਪਰਮਾਤਮਾ ਦੀ ਉਤਪਤੀ ਨੂੰ ਕੀ ਜਾਣ ਸਕਦੇ ਨੇ? ਕਿਉਂਕਿ ਉਹ ਬਣਿਆ ਹੀ ਨਹੀਂ ਹੈ, ਉਹ ਸਦਾ ਤੋਂ ਹੈ। ਚੇਤਾ ਰੱਖੋ, ਇਹ ਉਹ ਪਰਮਾਤਮਾ ਇਦਾਂ ਨਹੀਂ ਵੀ ਕਦੋਂ ਬਣਿਆ, ਨਹੀਂ, ਉਹ ਬਣਿਆ ਹੀ ਨਹੀਂ ਹੈ, ਉਹ ਸਦਾ ਤੋਂ ਹੀ ਹੈ, ਉਹਦਾ ਕੋਈ ਜਨਮ ਨਹੀਂ ਹੈ। ਕਿਉਂ? ਕਿਉਂਕਿ ਜੋ ਜਨਮ ਹੈ ਉਹ ਤੇ ਮਰਨ ਹੈ। ਮੌਤ ਦਾ ਕੀ ਕਾਰਨ ਹੈ? ਸਾਡਾ ਜਨਮ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੀ ਕਹਿੰਦੇ ਨੇ, ਤੂੰ ਪਤਾ ਹੈ ਮੌਤ ਕਿਉਂ ਆਉਂਦੀ ਹੈ? ਮੌਤ ਉਹਨਾਂ ਨੂੰ ਆਉਂਦੀ ਹੈ ਜੋ ਜੰਮਦੇ ਨੇ। ਜਨਮ ਹੈ ਤੇ ਮਰਨ ਹੈ। ਪਰਮਾਤਮਾ ਨਾ ਉਹ ਮਰੈ ਨਾ ਹੋਵੈ ਸੁਖ। ਕਿਉਂ? ਕਿਉਂਕਿ ਉਹ ਜੰਮਿਆ ਹੀ ਨਹੀਂ ਹੈ, ਉਹ ਪੈਦਾ ਹੀ ਨਹੀਂ ਹੋਇਆ, ਉਹ ਤੇ ਸਦਾ ਤੋਂ ਹੀ ਹੈ। ਇਸ ਕਰਕੇ ਆਪਨ ਆਪ, ਉਹ ਆਪਣੇ ਆਪ ਤੋਂ ਹੀ ਬਣਿਆ, ਉਹਨੂੰ ਬਣਾਉਣ ਵਾਲਾ ਕੋਈ ਨਹੀਂ ਹੈ ਦੂਜਾ। ਆਪ ਹੀ ਅਚਰਜਾ। ਅਚਰਜਾ ਹੁੰਦਾ ਅਦਭੁਤ, ਉਹ ਅਦਭੁਤ ਹੈ, ਉਹਦੇ ਬਾਰੇ ਕੋਈ ਦੂਸਰਾ ਨਹੀਂ ਹੈ। ਨਾਨਕ ਆਪਨ ਰੂਪ ਆਪ ਹੀ ਉਪਰਜਾ। ਆਪਨ ਰੂਪ, ਉਹ ਪਰਮਾਤਮਾ ਸਭ ਥਾਵਾਂ ਉੱਤੇ ਆਪਣੇ ਰੂਪਾਂ ਦੇ ਵਿੱਚ ਹੀ ਵਿਚਰ ਰਿਹਾ ਹੈ। ਆਪ ਹੀ ਉਪਰਜਾ, ਉਹ ਆਪਣੇ ਆਪ ਨੂੰ ਬਣਾਉਣ ਵਾਲਾ ਉਹ ਆਪ ਹੀ ਹੈ, ਉਹਨੂੰ ਬਣਾਉਣ ਵਾਲਾ ਕੋਈ ਦੂਜਾ ਨਹੀਂ ਹੈ। ਉਹ ਆਪਣੇ ਆਪ ਤੋਂ ਹੀ ਬਣਿਆ ਤੇ ਆਪ ਹੀ ਬਣਿਆ ਹੈ।
ਇਸ ਕਰਕੇ ਹੇ ਭਾਈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜੋ ਕੁਛ ਵੀ ਬਣਿਆ ਉਹ ਸਭ ਕੁਛ ਪਰਮਾਤਮਾ ਤੋਂ ਬਾਅਦ ਵਿੱਚ ਬਣਿਆ। ਚੰਗਾ ਬਣਿਆ, ਮਾੜਾ ਬਣਿਆ, ਨਰਕ ਬਣਿਆ, ਸਵਰਗ ਬਣਿਆ, ਚਿੱਤਰਗੁਪਤ ਬਣਿਆ, ਇਹ ਬੰਧਨ ਬਣੇ, ਇਹ ਵਿਕਾਰ ਬਣੇ, ਇਹ ਸਭ ਕੁਛ ਬਣਾਉਣ ਵਾਲਾ ਵਾਹਿਗੁਰੂ ਪਰਮੇਸ਼ਰ ਹੈ। ਜੇ ਤੂੰ ਪਰਮਾਤਮਾ ਤੋਂ ਟੁੱਟ ਜਾਏਗਾ, ਇਹ ਚੀਜ਼ਾਂ ਤੇਰੇ ਤੇ ਅਸਰ ਕਰਨਗੀਆਂ, ਪਰ ਜੇ ਤੂੰ ਉਸ ਸਭ ਕੁਛ ਨੂੰ ਬਣਾਉਣ ਵਾਲੇ ਉਸ ਵਾਹਿਗੁਰੂ ਪਰਮੇਸ਼ਰ ਨਾਲ ਜੁੜੇਗਾ, ਫਿਰ ਇਹ ਵਿਕਾਰ, ਇਹ ਪਾਪ, ਇਹ ਸਮਾਂ, ਇਹ ਮਾਇਆ, ਇਹ ਜਨਮ ਤੇ ਮਰਨ, ਇਹ ਸਭ ਤੋਂ ਤੂੰ ਬਚ ਜਾਏਗਾ। ਇਹਨਾਂ ਦਾ ਅਸਰ ਤੇਰੇ ਤੇ ਨਹੀਂ ਹੋਵੇਗਾ ਜੇ ਤੂੰ ਇੱਕ ਵਾਹਿਗੁਰੂ ਪਰਮੇਸ਼ਰ ਦੇ ਨਾਲ ਆਪਣੀ ਰਿਸ਼ਤੇਦਾਰੀ ਬਣਾ ਲਵੇਂਗਾ। ਸਭ ਨੂੰ ਬਣਾਉਣ ਵਾਲੇ ਇੱਕ ਵਾਹਿਗੁਰੂ ਪਰਮੇਸ਼ਰ ਦਾ ਰਿਸ਼ਤੇਦਾਰ ਬਣ ਜਾਏਗਾ। ਤੇ ਗੁਰਮੁਖ, ਉਹ ਰਿਸ਼ਤੇਦਾਰ ਬਣੀਦਾ ਕਿਵੇਂ ਹੈ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਉਹਦੇ ਹੁਕਮ ਵਿੱਚ ਰਹਿਣਾ, ਉਹਦੇ ਹੁਕਮ ਨੂੰ ਪ੍ਰਵਾਨ ਕਰ ਲੈਣਾ ਤੇ ਇਸ ਕੁਦਰਤ ਦੇ ਬਣਾਏ ਨਿਜ਼ਮ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਣਾ, ਇਹੀ ਉਸ ਕਾਦਰ ਦੇ ਨਾਲ ਰਿਸ਼ਤੇਦਾਰੀ ਪੈਦਾ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।